ਦਾ ਸੰਮੇਲਨ ਹੋਇਆ ਹੈ, ਕੀ ਪੱਢ- ਕੱਢਣ ਪਾਉਣ ਨੂੰ ਇਹਦੇ ਵਿੱਚੋਂ ਨਿਕਲਿਆ? ਤੇ ਵੈਸੇ ਤਾਂ ਕਹਿੰਦੇ ਜੀ ਸਰਪੰਚ ਸਾਹਿਬ ਦੇ ਜਲਦੀ ਜਾਣ ਦੇ ਨਾਲ ਟੌਰ ਵੈਸੇ ਜਾਂ ਜਿਹੜਾ G ਸੱਤ ਦਾ ਸਾਰਾ ਸੰਮੇਲਨ ਸੀਗਾ ਥੋੜਾ ਜਿਹਾ ਫਿੱਕਾ ਰਿਹਾ, ਪਰ ਇਹਦੇ ਚੱਲਦੇ ਹੋਏ ਕੁਝ ਚੰਗੀਆਂ ਗੱਲਾਂ ਵੀ ਹੋਈਆਂ ਹੋਣਗੀਆਂ। ਤੇ ਜੀ
ਦੇਖੋ, G ਸੱਤ ਸੰਮੇਲਨ ਜਿੰਨੇ ਵੀ ਵਿਕਾਸਸ਼ੀਲ ਮੁਲਕ ਨੇ ਜਿਹੜੇ ਤੇਜ਼ੀ ਦੇ ਨਾਲ ਗਰੋ ਕਰ ਰਹੇ ਨੇ, ਜਿਹਦੇ ਵਿੱਚ ਭਾਰਤ ਵਰਗੇ ਮੁਲਕ ਵੀ ਆਉਂਦੇ ਨੇ, ਤੇ ਉਸ ਦੇ ਨਾਲ ਜੇਕਰ G ਸੱਤ ਜਿਹੜੇ ਦੁਨੀਆ ਦੇ ਤਾਕਤਵਰ ਜਿਹੜੇ ਮੁਲਕ ਨੇ, ਤੇ ਉਹਨਾਂ ਮੁਲਕਾਂ ਦੇ ਵਿੱਚ ਜਿਹੜਾ ਆਪਸੀ ਰਿਸ਼ਤਿਆਂ ਨੂੰ ਵਧੀਆ ਬਣਾਉਣ ਦੀ ਗੱਲ, ਆਪਸੀ ਵਪਾਰ ਨੂੰ ਵਧੀਆ ਬਣਾਉਣ ਦੀ ਗੱਲ, ਤੇ ਨਾਲ ਜਿਹੜੇ ਰੇਅਰ ਅਰਥ ਮਿਨਰਲਸ ਨੇ ਜਾਂ ਹੋਰ ਜਿਹੜੇ ਖਣਿਜ ਪਦਾਰਥ ਨੇ, ਇੱਕ ਦੂਜੇ ਮੁਲਕਾਂ ਦੇ ਵਿੱਚ ਉਹਨਾਂ ਦਾ ਆਦਾਨ ਪ੍ਰਦਾਨ ਵਧੀਆ ਢੰਗ ਦੇ ਨਾਲ ਹੋਵੇ, ਤੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲਬਾਤ ਕਰ ਲਈਏ, ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਕਰ ਲਈਏ, ਜਾਂ ਦੁਨੀਆ ਭਰ ਦੇ ਵਿੱਚ ਜਿਸ ਢੰਗ ਦੇ ਖਤਰੇ ਇਸ ਸਮੇਂ ਮੰਡਰਾ ਰਹੇ ਨੇ, ਖਤਰਿਆਂ ਨੂੰ ਕਿਸ ਢੰਗ ਦੇ ਨਾਲ ਕੰਟਰੋਲ ਕੀਤਾ ਜਾਵੇ, ਮਿਡਲ ਈਸਟ ਦੀ ਖਾਸ ਤੌਰ ਤੇ ਗੱਲ ਕਰੀਏ, ਸੋ ਉਹਦੇ ਵਿੱਚ ਕਿਸ ਢੰਗ ਨਾਲ ਸ਼ਾਂਤੀ ਬਹਾਲ ਹੋਵੇ। ਸੋ ਬਹੁਤ ਸਾਰੇ ਇਹ ਅਹਿਮ ਮੁੱਦੇ ਸੀਗੇ ਜਿਨ੍ਹਾਂ ਦੇ ਉੱਪਰ ਇਸ ਸੰਮੇਲਨ ਦੇ ਵਿੱਚ ਗੱਲਬਾਤ ਹੋਈ ਹੈ। ਸੋ ਇਹਦੇ ਵਿੱਚ ਕੁਝ ਆਪਣੇ ਰੁਝੇਵਿਆਂ ਕਾਰਨ ਜਿਸ ਢੰਗ ਨਾਲ ਮਿਡਲ ਈਸਟ ਦੇ ਹਾਲਾਤ ਬਣੇ ਹੋਏ ਸਨ, ਸੋ ਟਰੰਪ ਸਾਹਿਬ ਨੂੰ ਪਹਿਲਾਂ ਵੀ ਛੱਡ ਕੇ ਜਾਣਾ ਪਿਆ, ਪਰ ਓਵਰਆਲ ਇਹ ਇੱਕ ਇਹ ਚੰਗਾ ਸਮਿਟ ਰਿਹਾ ਤੇ ਮਾਰਕ ਕਾਰਨੀ ਸਾਹਿਬ ਨੇ ਆਪਣੀ ਅਗਵਾਈ ਦੇ ਵਿੱਚ ਇੱਕ ਚੰਗਾ ਸਮਿਟ ਕਰਾਇਆ, ਸੋ ਆਪਣਾ ਅਸਰ ਵੀ ਉਹਨਾਂ ਨੇ ਛੱਡਿਆ ਆ। ਤੇ ਇਹਦੇ ਵਿੱਚ ਜੋ ਇੱਕ ਵੱਡੀ ਗੱਲ ਕੱਲ੍ਹ ਦੇਖਣ ਨੂੰ ਮਿਲੀ ਹੈ, ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਇਹਦੇ ਵਿੱਚ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੇ ਮਾਰਕ ਕਾਰਨੀ ਦੋਵਾਂ ਦੇ ਵਿੱਚ ਗੱਲਬਾਤ ਹੋਈ ਹੈ, ਤੇ ਇਸ ਗੱਲਬਾਤ ਤੋਂ ਬਾਅਦ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਵੇਂ ਮੁਲਕ ਜੋ ਡਿਪਲੋਮੈਟਿਕ ਰਿਲੇਸ਼ਨ ਜੋ ਪਿਛਲੇ ਕਾਫੀ ਸਮੇਂ ਤੋਂ ਖਰਾਬ ਚੱਲੇ ਆ ਰਹੇ ਨੇ, ਸੋ ਉਹਨਾਂ ਡਿਪਲੋਮੈਟਿਕ ਰਿਲੇਸ਼ਨਸ ਨੂੰ ਵਧੀਆ ਬਣਾਉਣ ਵਾਸਤੇ ਸਹਿਮਤ ਹੋਏ ਨੇ। ਤੇ ਇਹਦੇ ਵਿੱਚ ਕੱਲ੍ਹ ਜੋ ਖਬਰ ਸਾਹਮਣੇ ਆਈ ਹੈ ਕਿ ਦੋਵੇਂ ਮੁਲਕ ਇੱਕ ਦੂਜੇ ਮੁਲਕ ਦੇ ਵਿੱਚ ਆਪਣੇ ਹਾਈ ਕਮਿਸ਼ਨਰ ਦੀ ਜਿਹੜੀ ਨਿਯੁਕਤੀ ਹੈ ਉਹ ਜਲਦ ਕਰਨਗੇ, ਉਹਨਾਂ ਦੇ ਨਾਮਾਂ ਦਾ ਜਲਦ ਜਿਹੜਾ ਐਲਾਨ ਹੋਵੇਗਾ। ਸੋ ਅਸੀਂ ਦੇਖਿਆ ਕਿ ਪਿਛਲੇ ਸਾਲ ਇਸੇ ਸਮੇਂ ਦੌਰਾਨ ਇਹ ਜੋ ਗੰਭੀਰ ਦੋਸ਼ ਕੈਨੇਡਾ ਨੇ ਭਾਰਤ ਦੇ ਉੱਪਰ ਲਾਏ ਸੀ, ਜਿਹਦੇ ਵਿੱਚ ਕੈਨੇਡਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਹੋਈ ਸੀ, ਇੱਥੇ ਬਹੁਤ ਸਾਰੀਆਂ ਹਿੰਸਕ ਗਤੀਵਿਧੀਆਂ ਹੋਈਆਂ ਸੀ, ਹਰਦੀਪ ਸਿੰਘ ਨਿੱਜਰ ਹੋਰਾਂ ਦਾ ਕਤਲ ਹੋਇਆ ਸੀ, ਸੋ ਉਹਦੇ ਵਿੱਚ ਭਾਰਤ ਦੇ ਏਜੰਟਸ ਦਾ ਜਿਹੜਾ ਨਾਮ ਸਾਹਮਣੇ ਆਇਆ ਸੀਗਾ। ਸੋ ਸੀਸਿਸ, ਆਰਸੀਐਮਪੀ ਬਹੁਤ ਸਾਰੀਆਂ ਰਿਪੋਰਟਾਂ ਦੇ ਹਵਾਲੇ ਦੇ ਨਾਲ ਉਸ ਸਮੇਂ ਡਿਪਲੋਮੈਟਿਕ ਤਣਾਅ ਬਹੁਤ ਵੱਧ ਗਿਆ ਸੀਗਾ, ਤੇ ਉਸ ਸਮੇਂ ਭਾਰਤ ਦੇ ਜਿਹੜੇ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਤੇ ਕੁਝ ਹੋਰ ਡਿਪਲੋਮੈਟਸ ਜਿਹੜੇ ਸੀਗੇ ਉਹਨਾਂ ਨੂੰ ਇੱਥੋਂ ਜਾਣ ਵਾਸਤੇ ਕਿਹਾ ਗਿਆ ਸੀਗਾ। ਸੋ ਇਸੇ ਤਰੀਕੇ ਦੀਆਂ ਗੱਲਾਂ ਬਾਤਾਂ ਅਸੀਂ ਭਾਰਤ ਵੱਲੋਂ ਵੀ ਦੇਖਿਆ ਕਿ ਉਹਨਾਂ ਨੇ ਵੀ ਉਸੇ ਤਰੀਕੇ ਦੇ ਸਟੈਂਡ ਜਿਹੜੇ ਉਸ ਸਮੇਂ ਲਏ ਸੀਗੇ। ਸੋ ਇਹ ਜੋ ਛੇ ਇੰਡੀਅਨ ਡਿਪਲੋਮੈਟ ਤੇ ਜਿਹੜੇ ਉਸ ਸਮੇਂ ਇੱਥੋਂ ਐਕਸਪੈਲ ਕੀਤੇ ਗਏ ਸੀ। ਉਸ ਤੋਂ ਬਾਅਦ ਇਹ ਇਹਨਾਂ ਰਿਸ਼ਤਿਆਂ ਦੇ ਵਿੱਚ ਕਾਫੀ ਵੱਡਾ ਤਣਾਅ ਜਿਹੜਾ ਸਾਹਮਣੇ ਆ ਰਿਹਾ ਸੀਗਾ, ਪਰ ਹੁਣ ਭਾਰਤ ਤੇ ਕੈਨੇਡਾ ਇਸ ਚੀਜ਼ ਵਾਸਤੇ ਸਹਿਮਤ ਹੋਏ ਨੇ ਕਿ ਨਵੇਂ ਹਾਈ ਕਮਿਸ਼ਨਰ ਜਿਹੜੇ ਨੇ ਉਹਨਾਂ ਨੂੰ ਜਲਦੀ ਡੈਜ਼ਿਗਨੇਟ ਜਿਹੜਾ ਕੀਤਾ ਜਾਊਗਾ, ਤਾਂ ਇਸ ਤੋਂ ਨਾਲ ਜਿਹੜੇ ਰੈਗੂਲਰ ਡਿਪਲੋਮੈਟਿਕ ਸਰਵਿਸ ਨੇ ਉਹ ਦੋਵੇਂ ਮੁਲਕਾਂ ਦੇ ਜਿਹੜੇ ਨਾਗਰਿਕ ਨੇ ਸੋ ਉਹਨਾਂ ਨੂੰ ਦਿੱਤੀਆਂ ਜਾਣਗੀਆਂ।
ਜੀ ਜੀ
ਸੋ ਇਹ ਕੱਲ੍ਹ ਇੱਕ ਵੱਡਾ ਜਿਹੜਾ ਇਹ ਐਲਾਨ ਹੈ ਉਹ ਕੈਨੇਡੀਅਨ ਸਰਕਾਰ ਵੱਲੋਂ ਵੀ ਹੋਇਆ, ਭਾਰਤ ਸਰਕਾਰ ਨੇ ਵੀ ਇਸ ਚੀਜ਼ ਦੀ ਪੁਸ਼ਟੀ ਕੀਤੀ ਹੈ। ਸੋ ਜਲਦ ਇਹ ਪਹਿਲਾਂ ਵਾਂਗੂ ਡਿਪਲੋਮੈਟਿਕ ਰਿਸ਼ਤੇ ਜਿਹੜੇ ਬਹਾਲ ਹੋਣ, ਸੋ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ। ਪਰ ਇਹਦੇ ਨਾਲ ਜੇਕਰ ਅਸੀਂ ਟਰਾਂਸਨੈਸ਼ਨਲ ਰੀਪਰੈਸ਼ਨ ਦੀ ਗੱਲਬਾਤ ਵੀ ਕਰੀਏ, ਸੋ ਜੀ ਸੈਵਨ ਮੁਲਕਾਂ ਵੱਲੋਂ ਇਹ ਸਾਂਝੇ ਤੌਰ ਤੇ ਟਰਾਂਸਨੈਸ਼ਨਲ ਰੀਪਰੈਸ਼ਨ ਦੇ ਖਿਲਾਫ ਸਾਂਝਾ ਜਿਹੜਾ ਬਿਆਨ ਦਿੱਤਾ ਗਿਆ, ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਕੋਈ ਵੀ ਸਰਕਾਰ ਜੋ ਹੈ ਉਹ ਆਪਣੀ ਬਾਉਂਡਰੀਜ਼ ਤੋਂ ਬਾਹਰ ਜਾ ਕੇ ਕਿਸੇ ਹੋਰ ਮੁਲਕ ਦੇ ਵਿੱਚ ਜਾ ਕੇ ਇਸ ਤਰੀਕੇ ਦਾ ਦਬਾਅ ਬਣਾਵੇ, ਧਮਕੀਆਂ ਦੇਵੇ, ਹਿੰਸਾ ਦੇਵੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਉੱਥੇ ਦੇ ਨਾਗਰਿਕ ਨੇ ਸੋ ਉਹਨਾਂ ਨੂੰ ਜਿਹੜੀ ਆਜ਼ਾਦੀ ਮਿਲੀ ਹੁੰਦੀ ਹੈ ਉੱਥੇ ਦੇ ਕਾਨੂੰਨ ਦੇ ਹਿਸਾਬ ਦੇ ਨਾਲ, ਕਹਿੰਦੇ ਵੀ ਇਹਨੂੰ ਰੋਕਿਆ ਜਿਹੜਾ ਨਹੀਂ ਜਾ ਸਕਦਾ। ਸੋ ਟਰਾਂਸਨੈਸ਼ਨਲ ਰੀਪਰੈਸ਼ਨ ਦੇ ਖਿਲਾਫ ਵੀ ਜੀ ਸੈਵਨ ਮੁਲਕਾਂ ਵੱਲੋਂ ਸਾਂਝਾ ਜੋ ਆਪਣਾ ਇੱਕ ਐਲਾਨ ਹੈ, ਜੋ ਸਾਂਝੇ ਤੌਰ ਤੇ ਇਹਨਾਂ ਦਾ ਇਹ ਸਟੇਟਮੈਂਟ ਹੈ ਉਹ ਵੀ ਸਾਹਮਣੇ ਆਈ ਹੈ। ਤੇ ਕੱਲ੍ਹ ਹੀ ਸੀਸਿਸ ਵੱਲੋਂ ਵੀ ਆਪਣੀ ਰਿਪੋਰਟ ਇਹ ਕੈਨੇਡੀਅਨ ਪਾਰਲੀਮੈਂਟ ਨੂੰ ਦਿੱਤੀ ਗਈ ਹੈ, ਸੋ ਜਿਹਦੇ ਵਿੱਚ ਉਹਨਾਂ ਨੇ ਕੈਨੇਡਾ ਨੂੰ ਕਿਹੜੇ ਖਤਰੇ ਜਿਹੜੇ ਬਾਹਰਲੇ ਮੁਲਕਾਂ ਦੇ ਖਤਰੇ ਨੇ ਸੋ ਉਹਨਾਂ ਬਾਰੇ ਵੀ ਆਪਣੀ ਰਿਪੋਰਟ ਬਣਾ ਕੇ ਦਿੱਤੀ ਹੈ। ਸੋ ਜਿਹਦੇ ਵਿੱਚ ਪਹਿਲੇ ਨੰਬਰ ਦੇ ਉੱਪਰ ਚੀਨ ਦਾ ਨਾਮ ਆਉਂਦਾ, ਚੀਨ ਇੱਕ ਵੱਡਾ ਖਤਰਾ ਹੈ ਕੈਨੇਡਾ ਵਾਸਤੇ, ਇੱਥੇ ਦੀ ਇੰਟਰਨਲ ਸਿਕਿਉਰਿਟੀ ਵਾਸਤੇ। ਤਾਂ ਉਸ ਤੋਂ ਬਾਅਦ ਭਾਰਤ ਦਾ ਨਾਮ ਆਉਂਦਾ, ਰਸ਼ੀਆ ਆ, ਪਾਕਿਸਤਾਨ ਹੈ, ਈਰਾਨ ਵਰਗੇ ਮੁਲਕਾਂ ਦਾ ਨਾਮ ਵੀ ਆਉਂਦਾ। ਸੋ ਇਹਦੇ ਵਿੱਚ ਭਾਰਤ ਨੂੰ ਵੀ ਇੱਕ ਵੱਡਾ ਖਤਰਾ ਇਹ ਜੋ ਫੋਰਨ ਇੰਟਰਫੇਰੈਂਸ ਦੇ ਤੌਰ ਤੇ ਜਿਹੜਾ ਦਿੱਤਾ ਗਿਆ ਆ। ਸੋ ਇਹ ਕੁਛ ਖਬਰਾਂ ਸੀਆਂ ਜਿਨ੍ਹਾਂ ਨੇ ਧਿਆਨ ਖਿੱਚਿਆ ਕੱਲ੍ਹ ਕੈਨੇਡੀਅਨ ਮੀਡੀਆ ਦਾ ਵੀ, ਤੇ ਖਾਸ ਤੌਰ ਤੇ ਜਿਹੜੀ ਖਬਰ ਕੱਲ੍ਹ ਚਰਚਾ ਦੇ ਵਿੱਚ ਰਹੀ ਹੈ ਸੋ ਉਹਦੇ ਵਿੱਚ ਇਹ ਆ ਕਿ ਭਾਰਤ ਤੇ ਕੈਨੇਡਾ ਦੁਬਾਰਾ ਨਵੇਂ ਸਿਰੇ ਤੋਂ ਡਿਪਲੋਮੈਟਿਕ ਰਿਲੇਸ਼ਨਸ ਨੂੰ ਆਮ ਵਾਂਗ ਕਰ ਰਹੇ ਨੇ, ਤੇ ਜਿਹੜੇ ਨਵੇਂ ਹਾਈ ਕਮਿਸ਼ਨਰਸ ਹੋਣਗੇ ਸੋ ਉਹਨਾਂ ਦੇ ਬਾਰੇ ਵੀ ਜਿਹੜੀ ਇਹ ਜਲਦ ਜਿਹੜੀ ਅਨਾਉਂਸਮੈਂਟ ਹੋਵੇਗੀ।
ਜੀ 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 ਜਿੱਥੇ ਇਹ ਗੱਲਬਾਤ ਹੋ ਰਹੀ ਹੈ ਰਿਸ਼ਤੇ ਸੁਧਾਰਨ ਦੀ, ਤੇ ਹੁਣ ਜੇ ਗੱਲਬਾਤ ਕਰੀਏ ਜੀ ਲਾਰੈਂਸ ਬਿਸ਼ਨੋਈ ਗੈਂਗ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸੋ ਦਹਿਸ਼ਤਗਰਦ ਸੰਗਠਨ ਐਲਾਨਣ ਦੀ ਕਿਹਨਾਂ ਨੇ ਮੰਗ ਕਰ ਦਿੱਤੀ ਪ੍ਰਧਾਨ ਸਾਹਿਬ?
ਜੀ ਦੇਖੋ, ਜਿਵੇਂ ਮੈਂ ਇਹ ਖਬਰ ਦੇ ਵਿੱਚ ਹੀ ਦੱਸਿਆ ਸੀ ਵੀ ਜੀ ਸੈਵਨ ਮੁਲਕਾਂ ਵੱਲੋਂ ਵੀ ਇਹ ਸਾਂਝੇ ਤੌਰ ਤੇ ਆਲੋਚਨਾ ਕੀਤੀ ਗਈ ਹੈ ਜੋ ਟਰਾਂਸਨੈਸ਼ਨਲ ਰੀਪਰੈਸ਼ਨ ਜਿਹੜਾ ਵੱਖ-ਵੱਖ ਮੁਲਕਾਂ ਦੇ ਵਿੱਚ ਹੋ ਰਿਹਾ, ਇਸ ਚੀਜ਼ ਨੂੰ ਰੋਕਣ ਵਾਸਤੇ ਕਿਹਾ ਵੀ ਇਸ ਚੀਜ਼ ਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ।
ਜੀ।
ਸੋ ਇਹਦੇ ਵਿੱਚ ਇਹ ਜੋ ਬੀ ਸੀ ਦੇ ਪ੍ਰੀਮੀਅਰ ਨੇ ਡੇਵਿਡ ਐਬੀ, ਸੋ ਉਹਨਾਂ ਵੱਲੋਂ ਕੱਲ੍ਹ ਇਹ ਮੰਗ ਕੀਤੀ ਗਈ ਹੈ, ਸੋ ਉਹਨਾਂ ਵੱਲੋਂ ਇਹ ਗੱਲ ਜਿਹੜੀ ਸਾਹਮਣੇ ਲਿਆਂਦੀ ਗਈ ਹੈ। ਸੋ ਕਹਿ ਰਹੇ ਨੇ ਕਿ ਉਹ ਇਹ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੂੰ ਇੱਕ ਪੱਤਰ ਲਿਖਣਗੇ, ਸੋ ਜਿਹਦੇ ਵਿੱਚ ਇਹ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਦਹਿਸ਼ਤਗਰਦ ਇਹ ਸੰਗਠਨ ਐਲਾਨਣ ਦੀ ਮੰਗ ਕਰਨਗੇ। ਸੋ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਦੌਰਾਨ ਇਸ ਗੈਂਗ ਵੱਲੋਂ ਬ੍ਰਿਟਿਸ਼ ਕੋਲੰਬੀਆ, ਅਲਬਰਟਾ, Ontario ਵਿੱਚ ਜੋ ਸਾਊਥ ਏਸ਼ੀਅਨ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਖਾਸ ਤੌਰ ਤੇ ਉਹਨਾਂ ਨੇ ਮਿਸੀਸਾਗਾ ਕਤਲ ਹੋਇਆ ਸੀਗਾ, ਇਹ ਜਿਸ ਢੰਗ ਨਾਲ ਅਸੀਂ ਦੇਖਿਆ ਕਿ ਇੱਥੇ ਸਿੱਖ ਬਿਜ਼ਨਸਮੈਨ ਢੱਡਾ ਸਾਹਿਬ ਦਾ ਕਤਲ ਹੋਇਆ ਸੀ, ਸੋ ਉਹਦਾ ਵੀ ਹਵਾਲਾ ਦਿੱਤਾ। ਕਹਿੰਦੇ ਵੀ ਬਹੁਤ ਸਾਰੇ ਕਤਲ, ਫਿਰੌਤੀ ਜਾਂ ਹੋਰ ਇਸ ਤਰੀਕੇ ਦੇ ਜਿਹੜੇ ਮਾਮਲੇ ਨੇ ਜਿਹੜੇ ਹਿੰਸਾ ਨਾਲ ਸੰਬੰਧਿਤ ਨੇ, ਸੋ ਉਹਦੇ ਤਾਰ ਇਸ ਗੈਂਗ ਦੇ ਨਾਲ ਕਹਿੰਦੇ ਜੁੜਦੇ ਨੇ। ਸੋ ਉਹਨਾਂ ਨੇ ਕਹਿੰਦੇ ਵੀ ਅਸੀਂ ਮੰਗ ਕਰਾਂਗੇ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਦਹਿਸ਼ਤਗਰਦ ਸੰਗਠਨ ਐਲਾਨਿਆ ਜਾਵੇ। ਸੋ ਦਹਿਸ਼ਤਗਰਦ ਸੰਗਠਨ ਐਲਾਨਣ ਦੀ ਉਹਨਾਂ ਨੇ ਜੋ ਮੈਕਸੀਕਨ ਕਾਰਟਲਸ ਨੇ ਉਹਨਾਂ ਦੇ ਨਾਲ ਵੀ ਉਹਨਾਂ ਨੇ ਕੰਪੈਰੀਜ਼ਨ ਕੀਤੀ ਵੀ ਕਿਵੇਂ ਇਹ ਮੈਕਸੀਕਨ ਕਾਰਟਲਸ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰਨ ਦੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਨੂੰ ਕਹਿੰਦੇ ਕਾਫੀ ਮਦਦ ਮਿਲੀ ਹੈ। ਸੋ ਕਹਿੰਦੇ ਵੀ ਜਦੋਂ ਵੀ ਕਿਸੇ ਨੂੰ ਇਹ ਟੈਰਰਿਸਟ ਆਰਗੇਨਾਈਜੇਸ਼ਨ ਕਰਾਰ ਦਿੱਤਾ ਜਾਂਦਾ ਕਿਸੇ ਸੰਗਠਨ ਨੂੰ, ਉਹਦੇ ਨਾਲ ਕਹਿੰਦੇ ਵੀ ਪੁਲਿਸ ਨੂੰ ਅਪਰਾਧ ਜਾਂ ਉਸ ਆਰਗੇਨਾਈਜੇਸ਼ਨ ਦੇ ਖਿਲਾਫ ਸਟੈਪ ਚੁੱਕਣ ਦੇ ਵਿੱਚ ਕਹਿੰਦੇ ਬਹੁਤ ਸਾਰੇ ਵਧੇਰੇ ਅਧਿਕਾਰ ਮਿਲ ਜਾਂਦੇ ਨੇ, ਜ਼ਿਆਦਾ ਪਾਵਰਾਂ ਆ ਜਾਂਦੀਆਂ, ਕਾਨੂੰਨ ਉਸ ਮਾਮਲੇ 'ਚ ਕਾਫੀ ਸਖਤ ਹੋ ਜਾਂਦੇ ਨੇ। ਸੋ ਅਗਰ ਕਹਿੰਦੇ ਵੀ ਇਹ ਲਾਰੈਂਸ ਬਿਸ਼ਨੋਈ ਗੈਂਗ ਵੀ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕੀਤਾ ਜਾਂਦਾ ਆ, ਸੋ ਉਹਦੇ ਖਿਲਾਫ ਕਾਰਵਾਈ ਕਰਨ ਵਾਸਤੇ ਪੁਲਿਸ ਹੈ ਜਾਂ ਹੋਰ ਸੁਰੱਖਿਆ ਜਿਹੜੀਆਂ ਏਜੰਸੀਆਂ ਨੇ, ਸੋ ਉਹਨਾਂ ਕੋਲ ਤਾਕਤਾਂ ਜ਼ਿਆਦਾ ਹੋਣਗੀਆਂ।
ਜੀ।
ਸੋ ਇਹ ਮੰਗ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਸਾਹਿਬ ਵੱਲੋਂ ਕੀਤੀ ਗਈ ਹੈ।
ਪ੍ਰਣ ਸਾਹਿਬ, ਪਿਛਲੇ ਦਿਨੀ ਮੇਰੇ ਖਿਆਲ ਇੱਕ ਖਬਰ ਜਗਮੀਤ ਸਿੰਘ ਉਹਨਾਂ ਨੂੰ ਲੈ ਕੇ ਵੀ ਹਾਈਲਾਈਟ ਹੋਈ ਸੀ ਵੀ ਸ਼ਾਇਦ ਉਹਨਾਂ ਨੂੰ ਵੀ ਕੋਈ ਧਮਕੀ ਆਈ ਹੈ ਜੀ ਪ੍ਰਧਾਨ ਸਾਹਿਬ।
ਆ ਬਿਲਕੁਲ, ਸੋ ਉਹਨਾਂ ਬਾਰੇ ਜੋ ਵੱਖ-ਵੱਖ ਸੁਰੱਖਿਆ ਏਜੰਸੀਆਂ ਦੇ ਹਵਾਲੇ ਦੇ ਨਾਲ ਇਸ ਤਰੀਕੇ ਦੀ ਖਬਰ ਸੀ ਕਿ ਉਹਨਾਂ ਦੇ ਖਿਲਾਫ ਇੱਕ ਭਾਰਤ ਸਰਕਾਰ ਦਾ ਏਜੰਟ ਕਾਫੀ ਸਰਗਰਮ ਸੀ। ਸੋ ਉਹਨਾਂ ਦੀਆਂ ਗਤੀਵਿਧੀਆਂ ਨੂੰ ਕਾਫੀ ਨੇੜੇ ਤੋਂ ਦੇਖਿਆ ਜਾ ਰਿਹਾ ਸੀ। ਸੋ ਉਹਨਾਂ ਨੂੰ ਇਸ ਮੱਦੇਨਜ਼ਰ ਇਹ ਸੁਰੱਖਿਆ ਵੀ ਮੁਹੱਈਆ ਕਰਵਾਈ ਗਈ ਸੀ। ਸੋ ਇਹ ਇਹ ਚੀਜ਼ਾਂ ਕਾਫੀ ਜਿਹੜੀਆਂ ਸੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਜਿਹੜੇ ਖਤਰੇ ਸੀ ਉਹਨਾਂ ਨੂੰ ਲੈ ਕੇ ਸਾਹਮਣੇ ਆਈਆਂ ਸਨ ਤੇ ਇਹ ਚੀਜ਼ ਜਿਹੜੀ ਆ ਆਰਸੀਐਮਪੀ ਜਾਂ ਹੋਰ ਸੁਰੱਖਿਆ ਏਜੰਸੀਆਂ ਦੇ ਹਵਾਲੇ ਦੇ ਨਾਲ ਇਹ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਕਾਫੀ ਚਰਚਾ 'ਚ ਖਬਰ ਰਹੀ ਹੈ।
ਇਦਾਂ ਹੀ ਪ੍ਰਧਾਨ ਸਾਹਿਬ, ਖਬਰਾਂ ਦੇ ਵਿੱਚ ਪਰਸੋਂ ਦੀ ਗੱਲ ਹੈ, ਜਗਮੀਤ ਹੋਣੀ ਮੈਨੂੰ ਲੱਗਦਾ ਇੱਥੇ ਬਰੈਂਪਟਨ ਆਏ ਹੋਣੇ ਆਪਣੀ ਫੈਮਿਲੀ ਦੇ ਨਾਲ, ਤੇ ਮੈਂ ਵੀ ਕੰਮ ਤੇ ਜਾ ਰਿਹਾ ਸੀਗਾ ਤੇ ਉੱਥੇ ਰੈੱਡ ਲਾਈਟ ਹੋਈ ਤਾਂ ਉਹ ਇੱਕ ਸਾਈਡ ਤੇ ਉਹ ਸੀ, ਮੈਂ ਤੇ ਚਲੋ ਆਪਾਂ ਫਤਿਹ ਸਾਂਝੀ ਕਰਤੀ ਜੀ। ਕਹਿੰਦੇ ਠੀਕ ਠਾਕ? ਮੈਂ ਠੀਕ। ਮੈਂ ਉਹਨਾਂ ਨੂੰ ਪੁੱਛਿਆ ਮੈਂ ਜੀ ਕਿੱਦਾਂ? ਕਹਿੰਦੇ ਜੀ ਚੜ੍ਹਦੀ ਕਲਾ ਦੇ ਵਿੱਚ ਆ, ਵੀ ਐ ਨਹੀਂ ਡਰਦੇ ਹੈਗੇ, ਯਾਨੀ ਔਨ ਰੋਡ ਇਹ ਸਾਡੀ ਬਸ ਇੰਨੀ ਕੁ ਥੋੜ੍ਹੀ ਬਹੁਤੀ ਉੱਥੇ ਖੜ੍ਹ ਕੇ ਬਸ ਜਦੋਂ ਤੱਕ ਗ੍ਰੀਨ ਲਾਈਟ ਨਹੀਂ ਹੋਈ ਸੀਗੀ। ਪਰ ਹਾਂ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਆ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਵੀ ਚੜ੍ਹਦੀ ਕਲਾ ਦੇ ਵਿੱਚ ਹੈਗੇ ਆ। ਚਲੋ ਵਧਦੇ ਆਪਾਂ ਪ੍ਰਧਾਨ ਸਾਹਿਬ ਅਗਲੀ ਖਬਰ ਦੇ ਵੱਲ। ਸੋ ਭਾਰਤ ਨੇ ਟਰੰਪ ਦਾ ਦਾਅਵਾ ਮੰਨਣ ਤੋਂ ਇਨਕਾਰ ਕਰਤਾ ਜੀ। ਕਿਹੜਾ ਦਾਅਵਾ ਜੀ?
ਦੇਖੋ, ਜਿੱਥੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਗੱਲ ਕਰੀਏ, ਉਹਨਾਂ ਦੀ ਮਾਰਕ ਕਾਰਨੀ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ ਜੀ ਸੈਵਨ ਸੰਮੇਲਨ ਦੇ ਵਿੱਚ ਇਹ ਆਏ ਹੋਏ ਸਨ। ਸੋ ਉਹਨਾਂ ਨੇ ਉਸ ਸਮੇਂ ਇਹ ਕਾਰਨੀ ਸਾਹਿਬ ਨਾਲ ਗੱਲ ਕੀਤੀ। ਉਸ ਤੋਂ ਬਾਅਦ ਜਿਵੇਂ ਅਸੀਂ ਦੇਖਿਆ ਕਿ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਨੂੰ ਵਧੀਆ ਬਣਾਉਣ ਦੀ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ, ਕਿਉਂਕਿ ਟਰੰਪ ਸਾਹਿਬ ਪਹਿਲਾਂ ਚਲੇ ਗਏ ਸਨ ਇਹ ਉਹ ਛੱਡ ਕੇ, ਜਿਵੇਂ ਅਸੀਂ ਕਾਰਨ ਦੀ ਆਲਰੇਡੀ ਜ਼ਿਕਰ ਕਰ ਚੁੱਕੇ ਵੀ ਕਿਹੜੀਆਂ ਗੱਲਾਂ ਕਰਕੇ ਉਹ ਗਏ ਨੇ। ਸੋ ਇਸ ਕਰਕੇ ਟਰੰਪ ਸਾਹਿਬ ਦੇ ਨਾਲ ਇਹ ਮੋਦੀ ਸਾਹਿਬ ਦੀ ਜਿਹੜੀ ਆ ਇਹ ਮੁਲਾਕਾਤ ਜਿਹੜੀ ਆਹਮੋ ਸਾਹਮਣੇ ਤਾਂ ਨਹੀਂ ਹੋ ਸਕੀ, ਪਰ ਦੋਵਾਂ ਲੀਡਰਾਂ ਦੇ ਵਿਚਕਾਰ ਪਤਾ ਲੱਗਾ ਆ ਵੀ ਕੱਲ ਫੋਨ ਤੇ ਉੱਪਰ ਗੱਲਬਾਤ ਹੋਈ ਹੈ। ਸੋ ਇਹਦੇ ਵਿੱਚ ਇਹ ਤਕਰੀਬਨ ਪੈਂਤੀ ਕੁ ਮਿੰਟ ਦੇ ਲਾਗੇ ਛਾਗੇ ਇਹ ਦੋਵਾਂ ਮੁਲਕਾਂ ਨੇ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ। ਸੋ ਇਹਦੇ ਵਿੱਚ ਜੋ ਹੁਣ ਇਹ ਭਾਰਤ ਦੇ ਜੋ ਐਕਸਟਰਨਲ ਅਫੇਅਰਸ ਦੇ ਜੋ ਸਪੋਕਸਮੈਨ ਨੇ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਇਹ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਟਕਰਾਅ ਹੋਇਆ ਸੀਗਾ ਜਾਂ ਜੋ ਇਹ ਵੱਡੇ ਪੱਧਰ ਤੇ ਜਿਹੜੇ ਆ ਇਹ ਟਕਰਾਅ ਵੱਡੇ ਪੱਧਰ ਤੇ ਵਧਣ ਵਾਲੇ ਪਾਸੇ ਨੂੰ ਵਧ ਰਿਹਾ ਸੀਗਾ, ਉਸ ਤੋਂ ਬਾਅਦ ਸੀਜ਼ ਫਾਇਰ ਹੋਇਆ। ਸੋ ਇਹਦੇ ਵਿੱਚ ਕਹਿੰਦੇ ਆ ਕਿ ਦੋਵਾਂ ਮੁਲਕਾਂ ਨੇ ਜਿਹੜੇ ਦੋਵਾਂ ਮੁਲਕਾਂ ਦੇ ਜਿਹੜੇ ਇਹ ਮਿਲਟਰੀਜ਼ ਨੇ, ਸੋ ਉਹਨਾਂ ਦੇ ਜਿਹੜੇ ਅਫੀਸ਼ੀਅਲਸ ਨੇ, ਕਹਿੰਦੇ ਵੀ ਉਹਨਾਂ ਦੇ ਵਿਚਕਾਰ ਗੱਲਾਂ ਬਾਤਾਂ ਹੋਈਆਂ, ਉਹਨਾਂ ਗੱਲਾਂ ਬਾਤਾਂ ਤੋਂ ਬਾਅਦ ਕਹਿੰਦੇ ਨੈਗੋਸ਼ੀਏਸ਼ਨਸ ਹੋਈਆਂ ਨੇ। ਸੋ ਇਹਦੇ ਵਿੱਚ ਕਹਿੰਦੇ ਕਿ ਜੋ ਟਰੰਪ ਸਾਹਿਬ ਜੋ ਦਾਅਵਾ ਕਰ ਰਹੇ ਨੇ ਵੀ ਅਮਰੀਕਾ ਕਰਕੇ ਇਹ ਨੈਗੋਸ਼ੀਏਸ਼ਨ ਹੋਈਆਂ ਨੇ, ਜਾਂ ਟਰੰਪ ਸਾਹਿਬ ਉਸ ਦਾ ਇਹ ਬਾਰ-ਬਾਰ ਹਰੇਕ ਜਗ੍ਹਾ ਜ਼ਿਕਰ ਕਰਕੇ ਸਹਿਰਾ ਲੈ ਰਹੇ ਨੇ ਕਿ ਮੇਰੇ ਕਰਕੇ ਇਹ ਸਾਰੀ ਨੈਗੋਸ਼ੀਏਸ਼ਨ ਹੋਈਆਂ ਨੇ, ਕਿਉਂਕਿ ਟਰੰਪ ਸਾਹਿਬ ਨੇ ਇਹ ਬਹੁਤ ਜਗ੍ਹਾ ਤੇ ਉੱਪਰ ਇਹ ਗੱਲ ਦੁਹਰਾਈ ਹੈ ਕਿ ਅਸੀਂ ਟ੍ਰੇਡ ਦੀ ਧਮਕੀ ਦੇ ਕੇ ਵੀ ਟ੍ਰੇਡ ਨੂੰ ਇੱਕ ਟੂਲ ਦੇ ਵਜੋਂ ਵਰਤ ਕੇ ਦੋਵਾਂ ਮੁਲਕਾਂ ਦੇ ਵਿੱਚ ਨੈਗੋਸ਼ੀਏਸ਼ਨ ਕਰਾਈ ਹੈ। ਪਰ ਹੁਣ ਭਾਰਤ ਇਹ ਇੱਥੇ ਇਹ ਗੱਲ ਨੂੰ ਜਿਹੜਾ ਝੁਠਲਾ ਰਿਹਾ। ਸੋ ਕਹਿੰਦੇ ਵੀ ਮੋਦੀ ਸਾਹਿਬ ਨੇ ਵੀ ਇਹ ਕਲੀਅਰ ਕਰ ਦਿੱਤਾ, ਕਹਿੰਦੇ ਵੀ ਇਹ ਜੋ ਇਹ ਤੀਜੇ ਧਿਰ ਦੀ ਜਿਹੜੀ ਮੀਡੀਏਸ਼ਨ ਹੈ, ਕਹਿੰਦੇ ਵੀ ਸਾਨੂੰ ਐਕਸੈਪਟ ਨਹੀਂ ਹੈ, ਨਾ ਸਾਨੂੰ ਭਾਰਤ ਪਾਕਿਸਤਾਨ ਦੇ ਮਸਲੇ ਤੇ, ਨਾ ਕਸ਼ਮੀਰ ਦੇ ਮਸਲੇ ਤੇ, ਨਾ ਕਿਸੇ ਹੋਰ ਮਸਲੇ ਦੇ ਉੱਪਰ ਸਾਨੂੰ ਕਹਿੰਦੇ ਵੀ ਤੀਜੀ ਧਿਰ ਦੀ ਮੀਡੀਏਸ਼ਨ ਐਕਸੈਪਟ ਕਰਾਂਗੇ।
ਜੀ
ਤੇ ਇਸ ਦਾਅਵੇ ਨੂੰ ਵੀ ਟਰੰਪ ਸਾਹਿਬ ਨੂੰ ਹੁਣ ਝੁਠਲਾਇਆ ਜਾ ਰਿਹਾ, ਕਹਿੰਦੇ ਵੀ ਟਰੰਪ ਸਾਹਿਬ ਦਾ ਉਹ 'ਚ ਕੋਈ ਲੈਣਾ ਦੇਣਾ ਨਹੀਂ ਹੈ। ਇਹ ਦੋਵਾਂ ਮੁਲਕਾਂ ਦੇ ਕਹਿੰਦੇ ਅਫੀਸ਼ੀਅਲਸ ਨੇ ਆਪਸ ਦੇ ਵਿੱਚ ਗੱਲਬਾਤ ਕਰਕੇ ਇਸ ਮਸਲੇ ਨੂੰ ਸੁਲਝਾਇਆ ਆ। ਸੋ ਇਸੇ ਨਾਲ ਹੁਣ ਇਹ ਵੀ ਇੱਕ ਖਬਰਾਂ ਆ ਰਹੀਆਂ ਨੇ ਜਿਹੜੀਆਂ ਕਿ ਤੁਲਸੀ ਗੈਬਰਡ ਨੇ, ਜਿਹੜੇ ਕਿ ਅਮਰੀਕਾ ਦੇ ਨੈਸ਼ਨਲ ਇੰਟੈਲੀਜੈਂਸ ਡਾਇਰੈਕਟਰ ਨੇ, ਸੋ ਕਹਿੰਦੇ ਵੀ ਉਹਨਾਂ ਨੇ ਕੁਝ ਸਮਾਂ ਪਹਿਲਾਂ ਅਮਰੀਕੀ ਕਾਂਗਰਸ ਨੂੰ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਕੋਲ ਕੋਈ ਵੀ ਇਸ ਤਰੀਕੇ ਦੀ ਜਾਣਕਾਰੀ ਨਹੀਂ ਹੈ ਕਿ ਈਰਾਨ ਵੱਲੋਂ ਨਿਊਕਲੀਅਰ ਪ੍ਰੋਗਰਾਮ ਵਾਸਤੇ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਜਿਹਦੇ ਵਿੱਚ ਨਿਊਕਲੀਅਰ ਵੀਪਨਸ ਬਣਾਉਣ ਦੀ ਗੱਲਬਾਤ ਹੈ, ਕਹਿੰਦੇ ਵੀ ਸਾਡੇ ਕੋਲ ਇਸ ਤਰੀਕੇ ਦੀ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਈਰਾਨ ਇਸ ਲੈਵਲ ਤੇ ਪਹੁੰਚ ਗਿਆ ਆ ਕਿ ਉਹ ਯੂਰੇਨੀਅਮ ਨੂੰ ਨਿਊਕਲੀਅਰ ਬੰਬ ਦੇ ਵਿੱਚ ਤਬਦੀਲ ਕਰ ਸਕਦਾ ਜਾਂ ਇਸ ਤਰੀਕੇ ਦੇ ਨਿਊਕਲੀਅਰ ਹਥਿਆਰ ਬਣਾ ਰਿਹਾ। ਪਰ ਜਦੋਂ ਹੁਣ ਇਸ ਮੁੱਦੇ ਨੂੰ ਲੈ ਕੇ ਇਜ਼ਰਾਈਲ ਨੇ ਉੱਥੇ ਹਮਲਾ ਕੀਤਾ ਆ, ਕਾਫੀ ਨੁਕਸਾਨ ਕੀਤਾ, ਉਹਨਾਂ ਦੇ ਜਨਰਲ ਜਿਹੜੇ ਕਾਫੀ ਮਾਰੇ ਨੇ, ਤੇ ਅਮਰੀਕਾ ਵੀ ਉਸ ਮੁੱਦੇ ਦੇ ਉੱਪਰ ਇਜ਼ਰਾਈਲ ਦੇ ਪਿੱਛੇ ਖੜਾ ਹੋਇਆ ਨਜ਼ਰ ਆ ਰਿਹਾ। ਪਰ ਜਦੋਂ ਟਰੰਪ ਸਾਹਿਬ ਨੂੰ ਇਹ ਗੱਲ ਪੁੱਛੀ ਗਈ ਹੈ ਵੀ ਤੁਹਾਡੇ ਹੀ ਜਿਹੜੇ ਇੰਟੈਲੀਜੈਂਸ ਡਾਇਰੈਕਟਰ ਇਹ ਗੱਲ ਕਹਿ ਰਹੇ ਨੇ ਕਿ ਈਰਾਨ ਤਾਂ ਇਸ ਤਰੀਕੇ ਦੇ ਕੋਈ ਹਥਿਆਰ ਬਣਾ ਹੀ ਨਹੀਂ ਰਿਹਾ, ਤੇ ਟਰੰਪ ਸਾਹਿਬ ਨੇ ਇਹ ਆਪਣੇ ਹੀ ਨੈਸ਼ਨਲ ਇੰਟੈਲੀਜੈਂਸ ਡਾਇਰੈਕਟਰ ਦੇ ਦਾਅਵਿਆਂ ਨੂੰ ਖਾਰਜ ਕੀਤਾ। ਕਹਿੰਦੇ ਵੀ ਉਹ ਕੀ ਕਹਿੰਦੀ ਆ ਕਿ ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਆ, ਇਹ ਮੈਨੂੰ ਪਤਾ ਵੀ ਈਰਾਨ ਕਹਿੰਦੇ ਵੀ ਇਸ ਸਮੇਂ ਕੀ ਕਰ ਰਿਹਾ।
ਜੀ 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 ਪ੍ਰਧਾਨ ਸਾਹਿਬ, ਸੋ ਡੱਗ ਫੋਰਡ ਉਹਨਾਂ ਦੀ ਗੱਲਬਾਤ ਹੋ ਰਹੀ ਹੈ ਪ੍ਰਧਾਨ ਸਾਹਿਬ। ਵੈਸੇ ਤਾਂ ਅਸੀਂ ਡੱਗ ਫੋਰਡ ਉਹਨਾਂ ਲਈ ਮੁੱਦੇ ਲੈ ਕੇ ਆਉਂਦੇ ਹੁੰਦੇ ਆ, ਕਿਉਂਕਿ ਇੰਸ਼ੋਰੈਂਸ ਨੇ ਗਲਾ ਘੁੱਟਿਆ ਪਿਆ ਹੈ ਪ੍ਰਧਾਨ ਸਾਹਿਬ ਇੱਥੇ ਆਪ ਖਾਸ ਕਰਕੇ ਬਰੈਂਪਟੋਨੀਅਨਸ ਦਾ, ਤੇ ਇਹ ਇਹ ਮੈਨੂੰ ਵੀ ਥੋੜੀ ਜਿਹੀ ਹਜਮ ਨਹੀਂ ਹੋਈ ਖਬਰ, ਪਰ ਜਿਹੜੀ ਖਬਰ ਹੈ ਖਬਰ ਧਿਆਨ ਮੰਗਦੀ ਆ, ਧਿਆਨ ਇਹ ਵੀ ਮੰਗਦੀ ਆ ਭਾਈ ਗੱਡੀ ਵੀ ਕਾਫੀ ਮਹਿੰਗੀ ਲੱਗਦੀ ਹੈ ਜੀ ਉਹਨਾਂ ਦੀ। ਚਲੋ ਰਾਜਨੀਤਿਕ ਲੋਕਾਂ ਕੋਲ ਪੈਸਾ ਹੁੰਦਾ ਹੋਣਾ ਜੀ, ਪਤਾ ਨਹੀਂਗਾ, ਵੈਸੇ ਤਾਂ ਆਮ ਸਿੰਪਲ ਹੀ ਹੁੰਦੇ ਨੇ, ਕਹਿੰਦੇ ਵੀ ਤਨਖਾਹ ਵੀ ਨਾਰਮਲ ਹੀ ਹੁੰਦੀ ਆ, ਚਲੋ ਹੁਣ ਤਾਂ ਤਨਖਾਹ ਵਧਾ ਲਈਆਂ, ਪੈਨਸ਼ਨ ਵੀ ਲਵਾ ਲਈ। ਸੋ ਡੱਗ ਫੋਰਡ ਉਹਨਾਂ ਦੀ ਕਹਿੰਦੇ ਗੱਡੀ ਚੋਰੀ ਕਰਨ ਦੀ ਕੋਸ਼ਿਸ਼ ਹੋਈ ਆ, ਪਰ ਬੰਦੇ ਕਹਿੰਦੇ ਨਾਲ ਦੀ ਨਾਲੇ ਫੜ ਲਏ ਜੀ।
ਦੇਖੋ, ਇਸ ਚੀਜ਼ ਦਾ ਖੁਲਾਸਾ ਫੋਰਡ ਸਾਹਿਬ ਨੇ ਆਪ ਕੀਤਾ। ਕਹਿੰਦੇ ਕਿ ਇਹ ਸੋਮਵਾਰ ਰਾਤ ਦੀ ਘਟਨਾ ਆ ਕਿ ਉਹਨਾਂ ਦਾ ਜੋ ਈਟੋਬੀਕੋ ਵਿਖੇ ਘਰ ਹੈ, ਸੋ ਉੱਥੇ ਮਹਿੰਗੀ ਗੱਡੀ ਲੈਂਬਰਗਿਨੀ ਖੜੀ ਹੈ, ਸੋ ਉਹਨੂੰ ਚੱਕਣ ਦੀ ਕੋਸ਼ਿਸ਼ ਕਹਿੰਦੇ ਚਾਰ ਨਕਾਬਪੋਸ਼ ਉੱਥੇ ਲੁਟੇਰੇ ਆਏ ਨੇ। ਸੋ ਕਹਿੰਦੇ ਵੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਆ ਵੀ ਗੱਡੀ ਨੂੰ ਜਿਹੜਾ ਚੱਕਿਆ ਜਾਵੇ, ਪਰ ਕਹਿੰਦੇ ਕਿ ਪੁਲਿਸ ਦੀ ਮੁਸਤੈਦੀ ਤੋਂ ਬਾਅਦ ਇਹ ਕੰਮ ਜਿਹੜਾ ਸੀਗਾ ਕਾਮਯਾਬ ਨਹੀਂ ਹੋ ਸਕਿਆ ਤੇ ਇਹ ਜਿਹੜੇ ਇਹ ਨਕਾਬਪੋਸ਼ ਲੁਟੇਰੇ ਸਨ, ਸੋ ਇਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ। ਇਹਦੇ ਵਿੱਚ ਸੋਲਾਂ ਤੇ ਸਤਾਰਾਂ ਸਾਲ ਦੇ ਨੌਜਵਾਨ ਵੀ ਦੱਸੇ ਜਾ ਰਹੇ ਨੇ। ਤੇ ਇਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਕਿ ਕਿ ਇਹ ਤਾਂ ਕਹਿੰਦੇ ਕਿ ਚਲੋ ਪੁਲਿਸ ਦੀ ਇਸ ਤੇ ਮੁਸਤੈਦੀ ਸੀਗੀ ਤੇ ਇਸ ਕਰਕੇ ਇਹ ਜਿਹੜੇ ਨਕਾਬਪੋਸ਼ ਗ੍ਰਿਫਤਾਰ ਹੋ ਗਏ ਨੇ। ਤਾਂ ਪਰ ਹੁਣ ਹਰ ਇਹ ਜੋ Ontario ਨਿਵਾਸੀ ਹੈ, ਸੋ ਉਹਦੇ ਘਰ ਤਾਂ ਇਸ ਤਰੀਕੇ ਦੀ ਪੁਲਿਸ ਦੀ ਮੁਸਤੈਦੀ ਨਹੀਂ ਹੁੰਦੀ, ਤੇ ਕਈ ਵਾਰ ਅਸੀਂ ਦੇਖਦੇ ਹਾਂ ਵੀ ਪੁਲਿਸ ਨੂੰ ਇਸ ਸੰਬੰਧੀ ਕਾਲ ਵੀ ਕੀਤੀ ਜਾਂਦੀ, ਤਾਂ ਹੁਣ ਇਹਨਾਂ ਗੱਲਾਂ ਨੂੰ ਸ਼ਾਇਦ ਉਨੀ ਉਹ ਤਵੱਜੋ ਨਹੀਂ ਦਿੰਦੇ। ਤਾਂ ਇਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਕਾਫੀ ਜਿਹੜੀ ਆ ਆਪਣੀ ਵੀ ਨਾਰਾਜ਼ਗੀ ਦਿਖਾਈ ਵੀ ਇਸ ਤਰੀਕੇ ਨਾਲ ਕ੍ਰਾਈਮ ਜਿਹੜਾ ਆ ਇਹ ਵਧਿਆ ਹੋਇਆ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਵੀ ਜੋ ਸੈਲਫ ਡਿਫੈਂਸ ਹੈ, ਕਹਿੰਦੇ ਵੀ ਇਹ ਵੀ ਘੱਟੋ ਘੱਟ ਸਾਡੇ ਕੋਲ ਸੈਲਫ ਡਿਫੈਂਸ ਦਾ ਹੱਕ ਹੋਣਾ ਚਾਹੀਦਾ ਆ ਵੀ ਅਗਰ ਸਾਡੇ ਘਰ ਤੇ ਕੋਈ ਇਸ ਤਰੀਕੇ ਨਾਲ ਹਮਲਾਵਰ ਬਣ ਕੇ ਆ ਜਾਵੇ ਤਾਂ ਅਸੀਂ ਉਹਦਾ ਕਿਸੇ ਨਾ ਕਿਸੇ ਢੰਗ ਨਾਲ ਮੁਕਾਬਲਾ ਕਰ ਸਕੀਏ। ਜੇ ਸਾਡੇ ਕੋਲ ਕੋਈ ਬੰਦੂਕ, ਰਿਵਾਲਵਰ, ਕੋਈ ਇਸ ਤਰੀਕੇ ਦਾ ਹਥਿਆਰ, ਮਤਲਬ ਜਿਹੜਾ ਵੀ ਕਾਨੂੰਨ ਦੇ ਹਿਸਾਬ ਦੇ ਨਾਲ ਅਸੀਂ ਰੱਖ ਸਕਦੇ ਹਾਂ, ਤੇ ਘੱਟੋ ਘੱਟ ਅਸੀਂ ਸੈਲਫ ਡਿਫੈਂਸ ਵਾਸਤੇ ਉਸ ਨੂੰ ਵਰਤ ਸਕੀਏ। ਉਹਨਾਂ ਨੇ ਵੌਨ ਦੀ ਘਟਨਾ ਦਾ ਵੀ ਜ਼ਿਕਰ ਕੀਤਾ ਵੀ ਉੱਥੇ ਕਿਸੇ ਵਿਅਕਤੀ ਨੇ ਗੱਡੀ ਚੋਰੀ ਕਰਨ ਵਾਲੇ ਚੋਰਾਂ ਉੱਪਰ ਗੋਲੀ ਚਲਾ ਦਿੱਤੀ ਸੀ, ਕਹਿੰਦੇ ਵੀ ਉਹ ਬੰਦੇ ਨੇ ਜੋ ਕੀਤਾ ਆ, ਕਹਿੰਦੇ ਕੋਈ ਗਲਤ ਨਹੀਂ ਕੀਤਾ। ਸੋ ਸੈਲਫ ਡਿਫੈਂਸ ਨੂੰ ਲੈ ਕੇ ਵੀ ਉਹਨਾਂ ਨੇ ਕੱਲ ਇਹ ਕਾਫੀ ਸਵਾਲ ਖੜੇ ਕੀਤੇ ਨੇ। ਕਹਿੰਦੇ ਫਿਰ ਇਸ ਤਰੀਕੇ ਨਾਲ ਕਹਿੰਦੇ ਫਿਰ ਲੋਕ ਜਿਹੜੇ ਸੁਰੱਖਿਅਤ ਨਹੀਂ ਹਨ।
ਜੀ
ਤੇ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਪਹਿਲਾਂ ਪੁਲਿਸ ਨੇ ਇਸ ਤਰੀਕੇ ਦੀਆਂ ਵੀ ਸਟੇਟਮੈਂਟਾਂ ਦਿੱਤੀਆਂ ਸੀਆਂ ਵੀ ਤੁਸੀਂ ਆਪਣੇ ਘਰ ਦੀਆਂ ਚਾਬੀਆਂ ਜਿਹੜੀਆਂ ਨੇ ਉਹ ਬਾਹਰ ਹੀ ਰੱਖ ਲਿਆ ਕਰੋ, ਵੀ ਇਹਨਾਂ ਦੇ ਨਾਲ ਮੁਕਾਬਲਾ ਤੁਸੀਂ ਨਹੀਂ ਕਰ ਸਕਦੇ, ਵੀ ਤੁਹਾਡੇ ਘਰ ਚ ਆਉਂਦੇ ਨੇ, ਇਹ ਚਾਬੀਆਂ ਲੈਣੀ ਆਉਂਦੇ ਨੇ, ਤਾਂ ਚੰਗਾ ਹੋਊਗਾ ਅਗਰ ਚਾਬੀਆਂ ਬਾਹਰ ਹੋਣਗੀਆਂ ਤਾਂ ਇਹ ਆਸਾਨੀ ਦੇ ਨਾਲ ਫਿਰ ਗੱਡੀ ਲਿਜਾ ਸਕਦੇ ਨੇ, ਤੁਹਾਨੂੰ ਕੋਈ ਘੱਟੋ ਘੱਟ ਖਤਰਾ ਨਹੀਂ ਹੋਊਗਾ। ਪਰ ਦੂਜੇ ਪਾਸੇ ਹੁਣ ਫੋਰਡ ਸਾਹਿਬ ਕਹਿ ਰਹੇ ਨੇ ਵੀ ਨਹੀਂ, ਸਾਨੂੰ ਸੈਲਫ ਡਿਫੈਂਸ ਹੋਣ ਕਰਨ ਦੇ ਜਾਂ ਆਪਣੇ ਘੱਟੋ ਘੱਟ ਆਪਣੇ ਆਪ ਨੂੰ ਬਚਾਉਣ ਦੇ ਜਿਹੜੇ ਹੱਕ ਜਿਹੜੇ ਆ ਇੱਥੇ ਹੋਣੇ ਚਾਹੀਦੇ ਨੇ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਕਹਿੰਦੇ ਕਿ ਜੋ ਪੀਲ ਪੁਲਿਸ ਨੇ ਇਹ ਪੰਜਾਹ ਮਿਲੀਅਨ ਡਾਲਰ ਦੀ ਜਿਹੜੀ ਰੈਕਡ ਜਿਹੜਾ ਇੱਕ ਬਣਾਇਆ ਸੀ, ਐਡੀ ਵੱਡੇ ਪੱਧਰ ਤੇ ਡਰੱਗ ਫੜੀ ਸੀ, ਕਹਿੰਦੇ ਵੀ ਤਕਰੀਬਨ ਤਕਰੀਬਨ ਸਾਰਿਆਂ ਨੂੰ ਹੀ ਬੇਲ ਮਿਲ ਗਈ, ਇੱਕ ਅੱਧਾ ਰਹਿ ਗਿਆ, ਸਾਰੇ ਬੇਲ ਲੈ ਗਏ ਨੇ। ਤਾਂ ਬੇਲ ਰਿਫਾਰਮਸ ਨੂੰ ਲੈ ਕੇ ਵੀ ਉਹਨਾਂ ਨੇ ਇਹ ਵੱਡੇ ਸਵਾਲ ਕੱਲ੍ਹ ਖੜੇ ਕੀਤੇ ਨੇ। ਸੋ ਉਹ ਇੱਥੇ ਇਹ ਵੀ ਗੱਲ ਹੈ ਕਿ ਹੁਣ ਅਗਰ ਸੂਬੇ ਦਾ ਇਹ ਮੁੱਖ ਮੰਤਰੀ ਹੈ, ਸੋ ਉਹਦੇ ਘਰ ਤੋਂ ਅਗਰ ਕੋਈ ਲੁੱਟਣ ਦੀ ਜਾਂ ਇਸ ਤਰੀਕੇ ਦੀ ਚੋਰੀ ਕਰਨੇ ਦੀ ਜਾਂ ਕੋਈ ਵੀ ਇਸ ਤਰੀਕੇ ਦੇ ਕੰਮ ਕਰਨ ਦੀ ਅਗਰ ਕੋਸ਼ਿਸ਼ ਕਰਦਾ ਆ, ਸੋ ਇਹਦੇ ਨਾਲ ਇਹ ਤਾਂ ਮੰਨਣਾ ਪਵੇਗਾ ਕਿ ਇਹਨਾਂ ਅਪਰਾਧੀਆਂ ਦੇ ਜਿਹੜੇ ਹੌਸਲੇ ਨੇ ਇਹ ਬਹੁਤ ਬੁਲੰਦ ਹੈ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਸਾਡਾ ਇੱਥੇ ਕਾਨੂੰਨ ਕੁਛ ਵਾਧੂ ਵਿਗਾੜ ਨਹੀਂ ਸਕਦਾ। ਸੋ ਇਸ ਕਰਕੇ ਅਗਰ ਮੁੱਖ ਮੰਤਰੀ ਦਾ ਘਰ ਸੁਰੱਖਿਅਤ ਨਹੀਂ ਹੈ, ਪਹਿਲਾਂ ਅਸੀਂ ਦੇਖਿਆ ਕਿ ਵਿਧਾਇਕਾਂ ਦੇ ਘਰੋਂ ਵੀ ਗੱਡੀਆਂ ਚੋਰੀ ਹੋਈਆਂ, ਮੰਤਰੀਆਂ ਦੇ ਘਰੋਂ ਵੀ ਚੋਰੀ ਹੋਈਆਂ, ਹੁਣ ਮੁੱਖ ਮੰਤਰੀ ਤੱਕ ਗੱਲ ਪਹੁੰਚ ਗਈ ਹੈ। ਸੋ ਆਮ ਜਿਹੜੇ ਮੇਰੇ ਤੁਹਾਡੇ ਵਰਗੇ ਇੱਕ ਆਮ ਨਾਗਰਿਕ ਨੇ, ਸੋ ਉਹਨਾਂ ਦਾ ਤਾਂ ਰੱਬ ਰਾਖਾ ਹੀ ਕਿਹਾ ਜਾ ਸਕਦਾ।
ਜੀ ਜੀ
ਬਹੁਤ ਵੱਡੇ ਸਵਾਲ ਸੀ ਜਿਹੜੇ ਫੋਰਡ ਸਾਹਿਬ ਨੇ ਵੀ ਖੜੇ ਕੀਤੇ ਨੇ। ਅੰਤ ਦੇ ਵਿੱਚ ਪਿੰਡ ਦੀ ਗੱਲ ਕਰਦੇ ਹਾਂ, ਇਹ ਯੂ ਏ ਈ ਨਾਲ ਸਾਊਦੀ ਅਰੇਬੀਆ, ਬਹਿਰੀਨ, ਕਤਰ, ਓਮਾਨ ਤੇ ਕੁਵੈਤ ਦੀ, ਸੋ ਇਹਨਾਂ ਨੇ ਸਾਂਝਾ ਇੱਕ unified G C C tourist visa ਇਹ ਲਾਂਚ ਕਰਨੇ ਦੀ ਗੱਲ ਕਹੀ ਹੈ। ਸੋ ਇਹਦੇ ਨਾਲ ਕਹਿੰਦੇ ਵੀ ਇਸ ਇੱਕੋ ਹੀ ਵੀਜ਼ੇ ਨਾਲ, ਜਿਹਨੂੰ ਗਲਫ ਕੋਆਪਰੇਸ਼ਨ ਕੌਂਸਲ ਇਹ ਟੂਰਿਸਟ ਵੀਜ਼ਾ ਦੱਸਿਆ ਜਾ ਰਿਹਾ ਜਿਸ ਦਾ ਨਾਮ, ਸੋ ਕਹਿੰਦੇ ਵੀ ਸਿੰਗਲ ਐਂਟਰੀ ਪਰਮਿਟ ਦੇ ਨਾਲ ਇਹਨਾਂ ਛੇ ਜਿਹੜੇ ਮੁਲਕ ਨੇ, ਸੋ ਇਹਨਾਂ ਦੇ ਵਿੱਚ ਕਹਿੰਦੇ ਘੁੰਮਿਆ ਜਾ ਸਕਦਾ ਆ। ਤੇ ਇਹ ਕਹਿੰਦੇ ਵੈਲਿਡ ਹੋਊਗਾ ਕਿ ਅਗਰ ਕੋਈ ਸਟੇ ਐਕਸੀਡ ਕਰਦੀ ਹੈ ਤੀਹ ਦਿਨਾਂ ਦੇ ਉੱਪਰ। ਸੋ ਭਾਵੇਂ ਆ ਜਿਵੇਂ ਅਸੀਂ ਯੂਰਪ ਦੇ ਵਿੱਚ ਦੇਖਦੇ ਹਾਂ, ਸੋ ਇੱਕ ਵੀਜ਼ੇ ਦੇ ਨਾਲ ਅਸੀਂ ਯੂਰਪ ਘੁੰਮ ਸਕਦੇ ਹਾਂ। ਸੋ ਇਹਨਾਂ ਨੇ ਵੀ ਇਸ ਤਰੀਕੇ ਦਾ ਵੀਜ਼ਾ ਲਾਂਚ ਕੀਤਾ ਆ ਵੀ ਇੱਕ ਵੀਜ਼ੇ ਦੇ ਨਾਲ ਇਹ ਛੇ ਮੁਲਕਾਂ ਦਾ ਜਿਹੜਾ ਸਫ਼ਰ ਹੈ ਤੁਸੀਂ ਕਰ ਸਕਦੇ ਹੋ।
ਜੀ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ। ਬਰਾੜ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਧਰਾਣਾ ਹੋਰਾਂ ਨਾਲ ਸੰਪਰਕ ਕੀਤਾ।